ਕਿ ਮੂਸੇ ਵਾਲੇ ਦੇ ਕਤਲ ਦਾ ਅਸੀਂ ਬਦਲਾ ਲਿਆ, ਉਹਨਾਂ ਦੇ ਕਤਲ ਦੇ ਨਾਲ ਸੰਬੰਧਿਤ ਲੋਕਾਂ ਨੂੰ ਰਾਣਾ ਬਲਾਚੌਰੀਆ ਨੇ ਆਪਣੇ ਕੋਲ ਰੱਖਿਆ ਸੀ। ਭਾਵ ਸਿੱਧਮ ਸਿੱਧੇ ਇਲਜ਼ਾਮਾਤ ਲਾਏ ਸੀ ਕਿ ਕਿਸੇ ਨਾ ਕਿਸੇ ਗੈਂਗ ਦੇ ਨਾਲ ਇਹਨਾਂ ਦੇ ਸੰਬੰਧ ਨੇ, ਗੈਂਗਸਟਰਾਂ ਦੇ ਨਾਲ ਇਹਦੇ ਸੰਬੰਧ ਨੇ। ਤਾਂ ਇਸ ਚੀਜ਼ ਦਾ ਪੁਲਿਸ ਨੇ ਇਨਕਾਰ ਕੀਤਾ ਕਿ ਹਾਲੇ ਤੱਕ ਦੀ ਇਨਵੈਸਟੀਗੇਸ਼ਨ ਸਾਹਮਣੇ, ਉਹਦੇ ਵਿੱਚ ਸਿੱਧੂ ਮੂਸੇਵਾਲੇ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਕਨੈਕਸ਼ਨ ਰਲਦਾ ਜਿਹੜਾ ਨਹੀਂ ਨਜ਼ਰ ਆਉਂਦਾ, ਨਾ ਤਾਂ ਇਹਨਾਂ ਜਿਨ੍ਹਾਂ ਦੇ ਵੱਲੋਂ ਕਤਲ ਕੀਤਾ ਗਿਆ ਉਹਨਾਂ ਦਾ ਤੇ ਨਾ ਹੀ ਰਾਣੇ ਬਲਾਚੌਰੀ ਦਾ। ਹਾਂ, ਇੱਕ ਗੱਲ ਜ਼ਰੂਰ ਆ, ਕਹਿੰਦੇ ਕਿ ਜੱਗੂ ਭਗਵਾਨਪੁਰੀਏ ਦੇ ਨਜ਼ਦੀਕ ਇਹ ਜ਼ਰੂਰ ਸੀ। ਇੱਕ ਚਰਚਾ ਹੋਰ ਚੱਲ ਰਹੀ ਹੈ ਕਿ ਮਨਕੀਰਤ ਔਲਖ ਹੋਰਾਂ ਨੇ ਇਸ ਟੂਰਨਾਮੈਂਟ ਤੇ ਆਉਣਾ ਸੀ, ਪਰ ਜੇਕਰ ਜਿਵੇਂ ਟਾਰਗੇਟ ਦੀ ਗੱਲ ਆ ਕਿ ਸ਼ਾਇਦ ਟਾਰਗੇਟ ਮਨਕੀਰਤ ਔਲਖ ਵੀ ਹੋ ਸਕਦਾ ਸੀ, ਤਾਂ ਪੁਲਿਸ ਨੇ ਇਸ ਨੂੰ ਇਨਕਾਰ ਕੀਤਾ ਕਿ ਮਨਕੀਰਤ ਔਲਖ ਟਾਰਗੇਟ ਨਹੀਂ ਸੀ, ਉਹਨਾਂ ਦਾ ਟਾਰਗੇਟ ਰਾਣਾ ਬਲਾਚੌਰੀ ਸੀ। ਹੁਣ ਜਿਹੜੇ ਦੋਨੋਂ ਸ਼ੂਟਰ ਨੇ ਉਹ ਅੰਮ੍ਰਿਤਸਰ ਦੇ ਜਿਹੜੇ ਹੈਗੇ ਉਹ ਦੱਸੇ ਜਾ ਰਹੇ ਨੇ। ਜਿਹੜਾ ਦਿੱਤਿਆ ਕਪੂਰਾ 13 FIR ਉਸ ਦੇ ਉੱਪਰ ਦਰਜ ਨੇ ਤੇ ਜਿਹੜਾ ਕਰਨ ਪਾਠਕ ਆ 2 FIR ਜਿਹੜੀਆਂ ਉਹਦੇ ਉੱਪਰ ਦਰਜ ਨੇ। ਤੇ ਦੋ ਗੈਂਗ ਦਾ ਸਬੰਧ ਜਿਹੜਾ ਹੈਗਾ ਉਹ ਦੱਸਿਆ ਗਿਆ ਲੱਕੀ ਪਟਿਆਲ ਗੈਂਗ ਤੇ ਡੋਨੀ ਬੱਲ ਗੈਂਗ, ਕਿ ਇਹ ਦੋ ਗੈਂਗ ਦਾ ਜਿਹੜਾ ਹੈਗਾ ਸਬੰਧ ਆ। ਦੋ ਸ਼ੂਟਰ ਤੇ ਇੱਕ ਜਿਹੜਾ ਤਿੰਨ ਜਣੇ ਜਾਂਦੇ ਨੇ ਉਹ ਨੇ, ਨਾਲ ਹੀ ਨਾਲ ਹੋਰ ਵੀ 2 ਤੋਂ 3 ਦੀ ਇਨਵੋਲਵਮੈਂਟ ਹੈ। ਉਹ ਕੌਣ ਨੇ? ਉਹ ਉਹ ਨੇ ਜਿਨ੍ਹਾਂ ਦੇ ਵੱਲੋਂ ਹੋ ਸਕਦਾ ਰੇਕੀ ਕੀਤੀ ਗਈ ਹੋਵੇ, ਕਿਉਂਕਿ ਜਿਵੇਂ ਪਤਾ ਲੱਗਿਆ ਕਿ ਜਿਹੜਾ ਰਾਣਾ ਆ ਜਦੋਂ ਗਰਾਊਂਡ ਖੇਡ ਮੈਦਾਨ ਦੇ ਵਿੱਚੋਂ ਬਾਹਰ ਆਉਂਦਾ ਹੈ, ਉਸ ਤੋਂ ਬਾਅਦ ਰੋਕਿਆ ਜਾਂਦਾ, ਰੋਕ ਕੇ ਉਸ ਦੇ ਉੱਪਰ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਇੱਕ ਚਰਚਾ ਹੋਰ ਵੀ ਸੀ ਕਿ ਸੈਲਫੀ ਖਿਚਾਉਣ ਦੇ ਰੋਕਿਆ ਜਾਂਦਾ ਤੇ ਉਹਦੇ ਮੂੰਹ ਦੇ ਉੱਪਰ ਕਾਲਾ ਕੱਪੜਾ ਜਾਂ ਕਾਲਾ ਰੁਮਾਲ ਪਾਇਆ ਜਾਂਦਾ, ਪਰ ਪੁਲਿਸ ਪ੍ਰਸ਼ਾਸਨ ਨੇ ਇਸ ਚੀਜ਼ ਦਾ ਇਨਕਾਰ ਕੀਤਾ ਕਿ ਐਸੀ ਕੋਈ ਗੱਲ ਨਹੀਂ ਸੀ, ਪਰ ਹਾਂ ਕੋਲੇ ਜ਼ਰੂਰ ਆਉਂਦੇ ਨੇ, ਕੋਲੇ ਆ ਕੇ ਉਹਨਾਂ ਦੇ ਵੱਲੋਂ ਫਾਇਰ ਕਰਤਾ ਜਾਂਦਾ। ਜੇਲ੍ਹਾਂ ਤੋਂ ਫੋਨ ਆ ਕੇ ਇਹ ਕਿਹਾ ਜਾਂਦਾ ਕਿ ਭਾਈ ਤੁਸੀਂ ਇੱਥੇ ਖੇਡਣਾ, ਤੁਸੀਂ ਇੱਥੇ ਨਹੀਂ ਖੇਡਣਾ, ਤੁਸੀਂ ਆਹ ਟੂਰਨਾਮੈਂਟ ਖੇਡਣਾ, ਤੁਸੀਂ ਆਹ ਟੂਰਨਾਮੈਂਟ ਨਹੀਂ ਖੇਡਣਾ। ਤਾਂ ਇਸ ਚੀਜ਼ ਦਾ ਇਸ਼ਾਰਾ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਨੇ ਵੀ ਕੀਤਾ ਕਿ ਜਿਹੜੀ ਲੜਾਈ ਸੀ, ਜਿਹੜਾ ਰੌਲਾ ਸੀ, ਉਹ ਕਿਤੇ ਨਾ ਕਿਤੇ ਖੇਡ ਨੂੰ ਲੈ ਕੇ ਸੀ। ਕੁੱਲ ਮਿਲਾ ਕੇ ਜਿਹੜਾ ਸਾਰਾ ਸੀਨ ਆ, ਜਿਵੇਂ ਮੈਂ ਪਹਿਲਾਂ ਵੀ ਗੱਲ ਕਰੀ ਕਿ ਘਾਣ ਮਾਂ ਖੇਡ ਕਬੱਡੀ ਦਾ ਆ, ਮੈਂ ਕਹੂੰਗਾ ਕਿ ਯਾਰ ਜੇ ਕੋਈ ਇਸੇ ਤਰ੍ਹਾਂ ਦੀਆਂ ਕੋਈ ਦੁਸ਼ਮਣੀਆਂ ਨੇ, ਕੋਈ ਰੌਲਾ ਆ, ਤਾਂ ਤੁਹਾਨੂੰ ਕੀ ਲੱਗਦਾ ਕਿ ਯਾਰ ਇਹ ਦੁਸ਼ਮਣੀਆਂ, ਇਹ ਰੌਲੇ ਜਿਹੜੇ ਹੈਗੇ ਨੇ ਗਰਾਊਂਡਾਂ ਦੇ ਵਿੱਚ ਆ ਕੇ ਖਤਮ ਹੋਣਗੇ? ਤੁਹਾਨੂੰ ਨਹੀਂ ਲੱਗਦਾ ਕਿ ਗਰਾਊਂਡਾਂ ਤੋਂ ਬਾਹਰ ਤੱਕ ਰੱਖਣੇ ਚਾਹੀਦੇ ਨੇ? ਜਿਨ੍ਹਾਂ ਦੇ ਵੱਲੋਂ ਇਹ ਕਰਵਾਇਆ ਗਿਆ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਕਿ ਯਾਰ ਅਸੀਂ ਕਹਿੰਦੇ 2 ਤੋਂ 2.5 ਕਰੋੜ ਰੁਪਏ ਲਾਤਾ ਸੀ, ਸਭ ਕੁਝ ਹੀ ਜਿਹੜਾ ਹੈਗਾ ਉਹ ਖਤਮ ਹੋ ਗਿਆ, ਤਬਾਹ ਹੋ ਗਿਆ।
ਲੈ ਕੇ ਆਏ ਹਾਂ ਪ੍ਰੋਗਰਾਮ ਗੱਲ ਪਤੇ ਦੀ। ਗੱਲ ਕਰਦੇ ਹਾਂ ਸੋਹਾਣਾ ਕਬੱਡੀ ਟੂਰਨਾਮੈਂਟ ਜੋ ਕੱਲ ਸ਼ਾਮ ਨੂੰ ਚੱਲਦਾ, ਉਸ ਦੇ ਵਿੱਚ ਕਬੱਡੀ ਪ੍ਰਮੋਟਰ ਰਾਣਾ ਬਲਾਚੌਰੀਆ ਦਾ ਕਤਲ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਅਫਵਾਹਾਂ ਫੈਲਦੀਆਂ ਨੇ ਕਿ ਇਸ ਦੇ ਗੈਂਗਸਟਰਾਂ ਦੇ ਨਾਲ ਸੰਬੰਧ ਨੇ, ਇਸ ਕਰਕੇ ਇਸ ਦਾ ਕਤਲ ਹੋਇਆ। ਪਰ ਹੁਣ ਪੁਲਿਸ ਦਾ ਪੱਖ ਸਾਹਮਣੇ ਆਇਆ, ਪੁਲਿਸ ਕੀ ਕਹਿੰਦੀ ਹੈ ਉਸੇ ਤੇ ਵਿਚਾਰ ਚਰਚਾ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ ਜੋ ਕਬੱਡੀ ਪ੍ਰਮੋਟਰ ਦਾ ਕਤਲ ਹੁੰਦਾ, ਉਸ ਤੋਂ ਬਾਅਦ ਪੁਲਿਸ ਦਾ ਪੱਖ ਹੁੰਦਾ, ਪੁਲਿਸ ਕੀ ਕਹਿੰਦੀ ਹੈ, ਸੱਚਾਈ ਕੀ ਹੈ?
ਪੁਲਿਸ ਦੇ ਪੱਖ ਤੋਂ ਪਹਿਲਾਂ ਇੱਕ ਗੱਲ ਥੋੜ੍ਹੀ ਜਿਹੀ ਕਬੱਡੀ ਮਾਂ ਖੇਡ ਬਾਰੇ ਕਰੀਏ, ਕਬੱਡੀ ਨੂੰ ਮਾਂ ਖੇਡ ਕਿਹਾ ਜਾਂਦਾ। ਜੇਕਰ ਪਿੰਡਾਂ ਦੇ ਗਰਾਊਂਡਾਂ ਦੇ ਵਿੱਚ ਤੁਸੀਂ ਝਾਤ ਮਾਰੋਗੇ ਤਾਂ ਪਿੰਡਾਂ ਦੇ ਗਰਾਊਂਡਾਂ ਦੇ ਵਿੱਚ ਤੁਹਾਨੂੰ ਛੋਟੀ ਪਨੀਰੀ ਤੋਂ ਲੈ ਕੇ ਵੱਡਿਆਂ ਤੱਕ ਖੇਡਦੇ ਮਿਲਣਗੇ। ਪਿੰਡਾਂ ਦੇ ਗਰਾਊਂਡਾਂ ਦੇ ਵਿੱਚ ਜਿਸ ਵੇਲੇ ਟੂਰਨਾਮੈਂਟ ਜਿਹੜੇ ਨੇ ਆਹ ਸਿਆਲਾਂ ਦੇ ਸਮਿਆਂ ਦੇ ਵਿੱਚ ਜਦੋਂ ਹੁੰਦੇ ਨੇ ਤਾਂ ਪੈਰ ਧਰਨ ਨੂੰ ਥਾਂ ਨਹੀਂ ਹੁੰਦਾ, ਕਿਉਂਕਿ ਕਬੱਡੀ ਮਾਂ ਖੇਡ ਆ, ਕਬੱਡੀ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜੀ ਹੈਗੀ ਆ ਉਹ ਵਸਦੀ ਹੈ। ਪਰ ਜੈਸਾ ਕੁਝ ਪਿਛਲੇ ਸਮਿਆਂ ਤੋਂ ਚੱਲ ਰਿਹਾ, ਗੈਂਗਵਾਰ ਵਾਲਾ ਸੀਨ, ਦੁਸ਼ਮਣੀ ਵਾਲਾ, ਸ਼ਰੇਆਮ ਉੱਥੇ ਗੋਲੀਆਂ ਤੱਕ ਮਾਰ ਦੇਣੀਆਂ। ਤਾਂ ਉਸ ਤਰ੍ਹਾਂ ਦੇ ਨਾਲ ਮੈਨੂੰ ਲੱਗਦਾ ਕਿ ਉਹ ਸਮਾਂ ਦੂਰ ਨਹੀਂ ਜਦੋਂ ਗਰਾਊਂਡ ਖਾਲੀ ਹੋ ਜਾਣਗੇ, ਚਾਹੇ ਗਰਾਊਂਡ ਖਾਲੀ ਖਿਡਾਰੀਆਂ ਦੇ ਪੱਖੋਂ ਹੋਣ ਤੇ ਚਾਹੇ ਗਰਾਊਂਡ ਖਾਲੀ ਦਰਸ਼ਕਾਂ ਦੇ ਪੱਖੋਂ ਹੋਣ। ਜੇ ਖਿਡਾਰੀਆਂ ਦੇ ਪੱਖੋਂ ਹੋ ਗਏ ਤਾਂ ਦਰਸ਼ਕਾਂ ਨੇ ਫਿਰ ਕਿੱਥੇ ਆਉਣਾ, ਤੇ ਜੇ ਦਰਸ਼ਕਾਂ ਦੇ ਪੱਖੋਂ ਹੋ ਗਏ ਤਾਂ ਫਿਰ ਖਿਡਾਰੀਆਂ ਨੇ ਵੀ ਖੇਡਣ ਕਿੱਥੇ ਆਉਣਾ। ਮਤਲਬ ਕੁੱਲ ਮਿਲਾ ਕੇ ਮਾਂ ਖੇਡ ਕਬੱਡੀ ਦਾ ਹੋ ਤਾਂ ਇਹ ਕਹਾਣੀ ਰਿਹਾ ਆ। ਹੁਣ ਪੁਲਿਸ ਦੇ ਪੱਖ ਦੀ ਜੇਕਰ ਗੱਲ ਕਰੀਏ ਤਾਂ ਪੁਲਿਸ ਦਾ ਪੱਖ ਜਿਹੜਾ, ਕਿਉਂਕਿ ਪਿਛਲੇ ਦਿਨਾਂ ਤੋਂ ਜੋ interviews, ਕੱਲ੍ਹ ਤੋਂ interviews ਜੋ ਚੱਲ ਰਹੀਆਂ ਨੇ, ਬਹੁਤ ਗੱਲਾਂ ਉਹਦੇ ਵਿੱਚ ਜਿਹੜੀਆਂ ਸਾਹਮਣੇ ਆਈਆਂ ਨੇ, ਤਾਂ ਇਹ ਚੀਜ਼ ਕਨਫਰਮ ਕੀਤੀ ਆ ਪੁਲਿਸ ਨੇ ਕਿ ਤਿੰਨ ਲੋਕ ਜਿਹੜੇ ਇਨਵੋਲਵ ਨੇ, ਜਿਹਦੇ ਵਿੱਚ ਦੋ ਸ਼ੂਟਰ ਸੀ, ਇੱਕ ਉਹ ਸੀ ਜੋ ਹੈਲਪਰ ਸੀ। ਜਿਸ ਤਰ੍ਹਾਂ ਦੇ ਨਾਲ ਉਹ ਮੋਟਰਸਾਈਕਲ ਤੇ ਆਉਂਦੇ ਨੇ, ਸਪਲੈਂਡਰ ਮੋਟਰਸਾਈਕਲ ਦੀ ਗੱਲ ਚੱਲਦੀ ਹੈ, ਮੋਟਰਸਾਈਕਲ ਤੇ ਆਉਂਦੇ ਨੇ, ਜਿਵੇਂ ਦੋ ਹੋ ਸਕਦਾ ਕਿ ਇੱਕ ਮੋਟਰਸਾਈਕਲ ਤੇ ਬੈਠਾ ਹੋਵੇ, ਦੋ ਜਿਹੜੇ ਹੈਗੇ ਆ ਜਿਨ੍ਹਾਂ ਦੇ ਵੱਲੋਂ ਸ਼ੂਟ ਕੀਤਾ ਹੋਵੇ, ਦੋ ਸ਼ੂਟਰ ਨਿਕਲਦੇ ਨੇ। ਸ਼ੂਟ ਬਿਲਕੁਲ ਕੋਲੇ ਤੋਂ ਕੀਤਾ ਜਾਂਦਾ ਹੈ। ਅਸਲ ਦੇ ਵਿੱਚ ਹੁੰਦਾ ਕੀ ਹੈ, ਉਦੋਂ ਜਿਹੜਾ ਰਾਣਾ ਬਲਾਚੌਰੀਆ ਉਹ ਗਰਾਊਂਡ ਤੋਂ ਬਾਹਰ ਨਿਕਲ ਰਿਹਾ ਸੀ ਆਪਣੀ ਟੀਮ ਨੂੰ ਲੈ ਕੇ, ਤਾਂ ਉਸੇ ਵੇਲੇ ਉਹਦੇ ਕੋਲ ਦੋ ਲੋਕ ਆਉਂਦੇ ਨੇ, ਤਾਂ ਉਹਨਾਂ ਦੇ ਵੱਲੋਂ ਫਾਇਰ ਜਿਹੜਾ ਆ ਉਹ ਕਰ ਦਿੱਤਾ ਜਾਂਦਾ, ਜਿਸ ਦੇ ਵਿੱਚ ਉਸਦੀ ਜਿਹੜੀ ਹੈਗੀ ਆ ਉਹ ਮੌਤ ਹੁੰਦੀ ਆ, ਫਾਇਰ ਕੀਤਾ ਜਾਂਦਾ। 3 ਤੋਂ 4 ਕਹਿੰਦੇ ਨੇ ਕਿ ਉਸ ਵੇਲੇ ਫਾਇਰ ਹੋਏ ਨੇ। ਉਸ ਤੋਂ ਬਾਅਦ ਕੁਝ ਲੋਕ, ਕਿਉਂਕਿ ਇਕੱਠ ਸੀ, ਕੁਝ ਲੋਕ ਬਚਾਉਣ ਦੇ ਲਈ ਜਾਂ ਇਹ ਕਹਿ ਰਹੇ ਸੀ ਕਿ ਉਹ ਸ਼ੂਟਰ ਨੇ, ਉਹ ਸ਼ੂਟਰ ਨੇ, ਹਨਾ ਬਈ ਉਹ ਉਹਨਾਂ ਨੇ ਗੋਲੀ ਮਾਰਤੀ, ਉਹਨਾਂ ਨੇ ਗੋਲੀ ਮਾਰਤੀ, ਤਾਂ ਕੁਝ ਲੋਕ ਜਿਹੜੇ ਨੇ ਜਦੋਂ ਉਸ ਤੋਂ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ, ਹੋ ਸਕਦਾ ਉਹ 'ਚ ਪੁਲਿਸ ਮੁਲਾਜ਼ਮ ਵੀ ਹੋਣ, ਤਾਂ ਕਹਿੰਦੇ ਨੇ ਕਿ ਉਹਨਾਂ ਦੇ ਵੱਲੋਂ ਹਵਾਈ ਫਾਇਰ ਤੱਕ ਜਿਹੜੇ ਹੈਗੇ ਆ ਉਹ ਕੀਤੇ ਜਾਂਦੇ ਨੇ, ਹਵਾਈ ਫਾਇਰ ਕੀਤੇ ਤਾਂ ਜੋ ਕੋਈ ਅੱਗੇ ਨਾ ਆ ਸਕੇ, ਕਿਉਂਕਿ ਉਹਨਾਂ ਕੋਲੇ ਮੋਟਰਸਾਈਕਲ ਸੀ, ਉਹਨਾਂ ਨੂੰ ਪਤਾ ਸੀ ਕਿ ਜੇਕਰ ਕਿਸੇ ਤਰ੍ਹਾਂ ਦੀ ਗੱਡੀ ਲੱਗੀ ਤਾਂ ਹੋ ਸਕਦਾ ਕਿ ਸਾਨੂੰ ਫੜਿਆ ਵੀ ਜਾ ਸਕਦਾ, ਤੇ ਜੇ ਅਸੀਂ ਹਵਾਈ ਫਾਇਰ ਕਰਕੇ ਡਰ ਪੈਦਾ ਕਰ ਦੇਵਾਂਗੇ ਤਾਂ ਇਹ ਇਹਦੇ ਚਾਂਸਸ ਬਹੁਤ ਜ਼ਿਆਦਾ ਨੇ ਕਿ ਕੋਈ ਸਾਡਾ ਪਿੱਛਾ ਜਿਹੜਾ ਨਹੀਂ ਕਰੂਗਾ। ਤੇ ਹੋਇਆ ਵੀ ਉਦਾਂ ਹੁੰਦਾ ਉਦਾਂ, ਕੋਈ ਕਿਸੇ ਦੇ ਵੱਲੋਂ ਉੱਥੇ ਜਦੋਂ ਹਵਾਈ ਫਾਇਰ ਕਰਤੇ ਤਾਂ ਅਗਲਾ ਬੰਦਾ ਲੁਕ ਗਿਆ, ਉਹਨੂੰ ਪਤਾ ਕਿ ਯਾਰ ਇੱਕ ਬੰਦਾ ਇਹਨਾਂ ਨੇ ਮਾਰ ਕੇ ਸਿੱਟਤਾ, ਕੀ ਪਤਾ ਸਾਡੇ ਤੇ ਦੁਬਾਰਾ ਜਿਹੜਾ ਹੈਗਾ ਉਹ ਫਾਇਰ ਸਾਡੇ ਤੇ ਹੋ ਜੇ। ਹੁਣ ਜਿਹੜੇ ਦੋਨੋਂ ਸ਼ੂਟਰ ਨੇ ਉਹ ਅੰਮ੍ਰਿਤਸਰ ਦੇ ਜਿਹੜੇ ਹੈਗੇ ਉਹ ਦੱਸੇ ਜਾ ਰਹੇ ਨੇ, ਜਿਹਦਾ ਇੱਕ ਦਾ ਨਾਮ ਅਦਿੱਤਿਆ ਕਪੂਰ ਆ, ਦੂਜੇ ਦਾ ਨਾਮ ਹੈਗਾ ਕਰਨ ਪਾਠਕ। ਜਿਹੜਾ ਇੱਕ ਜਿਹੜੀ ਪੋਸਟ ਵਾਇਰਲ ਹੋਈ ਸੀ ਨਾ, ਉਹ 'ਚ ਇੱਕ ਡਿਫਾਲਟਰ ਨਾਮ ਸੀ, ਡਿਫਾਲਟਰ ਨਾਮ ਮਤਲਬ ਨਾਮ ਲਿਖੇ ਹੋਏ ਸੀ ਐਗਜ਼ੈਕਟ ਆਹ ਨਾਮ ਨੇ ਕਰਿਆ ਡਿਫਾਲਟਰ। ਜਿਹੜੇ ਹੁਣ ਕਰਨ ਪਾਠਕ ਆ, ਪੁਲਿਸ ਕਹਿੰਦੀ ਹੈ ਕਿ ਉਹਨੂੰ ਡਿਫਾਲਟਰ ਦੇ ਨਾਮ ਤੋਂ ਜਾਣਿਆ ਜਾਂਦਾ, ਜਿਹੜਾ ਅਦਿੱਤਿਆ ਕਪੂਰ ਉਹਨੂੰ ਜਿਵੇਂ ਮੱਖਣ ਦੇ ਨਾਮ ਤੋਂ ਵੀ ਜਿਹੜਾ ਹੈਗਾ ਜਾਣਿਆ ਜਾਂਦਾ। ਤਾਂ ਦੋਨੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਜਿਹੜਾ ਅਦਿੱਤਿਆ ਕਪੂਰ ਆ 13 FIR ਉਸਦੇ ਉੱਪਰ ਦਰਜ ਨੇ, ਤੇ ਜਿਹੜਾ ਕਰਨ ਪਾਠਕ ਆ 2 FIR ਜਿਹੜੀਆਂ ਉਹਦੇ ਉੱਪਰ ਦਰਜ ਨੇ। ਤੇ ਦੋ ਗੈਂਗ ਦਾ ਸਬੰਧ ਜਿਹੜਾ ਹੈਗਾ ਉਹ ਦੱਸਿਆ ਗਿਆ ਲੱਕੀ ਪਟਿਆਲ ਗੈਂਗ ਤੇ ਡੋਨੀ ਬੱਲ ਗੈਂਗ, ਕਿ ਇਹ ਦੋ ਗੈਂਗ ਦਾ ਜਿਹੜਾ ਹੈਗਾ ਸਬੰਧ ਆ, ਜਿਨ੍ਹਾਂ ਦੇ ਵੱਲੋਂ ਇਹ ਚੀਜ਼ ਸਾਰੀ ਨੂੰ ਜਿਹੜਾ ਹੈਗਾ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ। ਹੁਣ ਗੱਲ ਵੱਡੀ ਇਹ ਆ ਕਿ ਉਹਦੇ ਵਿੱਚ ਇੱਕ ਨਾਮ ਮੈਂਸ਼ਨ ਕੀਤਾ ਗਿਆ ਸ਼ੁਭਦੀਪ ਸਿੰਘ sidhu moose wala ਦਾ, ਕਿ ਮੂਸੇ ਵਾਲੇ ਦੇ ਕਤਲ ਦਾ ਅਸੀਂ ਬਦਲਾ ਲਿਆ, ਉਹਨਾਂ ਦੇ ਕਤਲ ਦੇ ਨਾਲ ਸੰਬੰਧਿਤ ਲੋਕਾਂ ਨੂੰ ਰਾਣਾ ਬਲਾਚੌਰੀਆ ਨੇ ਆਪਣੇ ਕੋਲ ਰੱਖਿਆ ਸੀ। ਭਾਵ ਸਿੱਧਮ ਸਿੱਧੇ ਇਲਜ਼ਾਮਾਤ ਲਾਏ ਸੀ ਕਿ ਕਿਸੇ ਨਾ ਕਿਸੇ ਗੈਂਗ ਦੇ ਨਾਲ ਇਹਨਾਂ ਦੇ ਸੰਬੰਧ ਨੇ, ਗੈਂਗਸਟਰਾਂ ਦੇ ਨਾਲ ਇਹਦੇ ਸੰਬੰਧ ਨੇ। ਤਾਂ ਇਸ ਚੀਜ਼ ਦਾ ਪੁਲਿਸ ਨੇ ਇਨਕਾਰ ਕੀਤਾ ਕਿ ਹਾਲੇ ਤੱਕ ਦੀ ਇਨਵੈਸਟੀਗੇਸ਼ਨ ਸਾਹਮਣੇ ਉਹਦੇ ਵਿੱਚ sidhu moose wala ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਕਨੈਕਸ਼ਨ ਰਲਦਾ ਜਿਹੜਾ ਨਹੀਂ ਨਜ਼ਰ ਆਉਂਦਾ, ਨਾ ਤਾਂ ਇਹਨਾਂ ਜਿਨ੍ਹਾਂ ਦੇ ਵੱਲੋਂ ਕਤਲ ਕੀਤਾ ਗਿਆ ਉਹਨਾਂ ਦਾ ਤੇ ਨਾ ਹੀ ਰਾਣੇ ਬਲਾਚੌਰੀ ਦਾ। ਉਹਨਾਂ ਦੇ ਹਾਲੇ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਰਲਦਾ ਨਜ਼ਰ ਨਹੀਂ ਆਉਂਦਾ। ਹਾਂ, ਇੱਕ ਗੱਲ ਜ਼ਰੂਰ ਆ, ਕਹਿੰਦੇ ਕਿ ਜੱਗੂ ਭਗਵਾਨਪੁਰੀਏ ਦੇ ਨਜ਼ਦੀਕ ਇਹ ਜ਼ਰੂਰ ਸੀ, ਇਹ ਚੀਜ਼ ਤੇ ਜ਼ਰੂਰ ਜੱਗੂ ਭਗਵਾਨਪੁਰੀ ਦੇ ਨਜ਼ਦੀਕ ਜ਼ਰੂਰ ਸੀ। ਹੁਣ ਜੇਕਰ ਤੁਸੀਂ ਇਸ ਤੋਂ ਪਹਿਲਾਂ ਵੀ ਨਜ਼ਰ ਮਾਰੋਗੇ ਤਾਂ ਜੱਗੂ ਭਗਵਾਨਪੁਰੀਏ ਦਾ ਨਾਮ ਕਬੱਡੀ ਦੇ ਵਿੱਚ ਜਿਹੜਾ ਆ ਆਉਂਦਾ ਹੈ ਕਿ ਜੱਗੂ ਭਗਵਾਨਪੁਰੀਏ ਦੀਆਂ ਜਿਹੜੀਆਂ ਟੀਮਸ ਨੇ, ਕਈ ਇੱਕ ਟੀਮ ਹੈ ਕਿ ਜੱਗੂ ਭਗਵਾਨਪੁਰੀਏ ਦੀ ਉਹ ਜਿਹੜੀ ਉਹ ਖਿਡਾਈ ਜਾਂਦੀ ਆ, ਉਹ ਨਾਮ ਜੱਗੂ ਭਗਵਾਨਪੁਰੀ ਦਾ ਕਬੱਡੀ ਦੇ ਵਿੱਚ ਆਉਂਦਾ ਹੈ। ਜੱਗੂ ਭਗਵਾਨਪੁਰੀਆ ਜਿਹੜਾ ਜੇਲ੍ਹ ਦੇ ਵਿੱਚ ਆ, ਤੇ ਉਹਦਾ ਨਾਮ ਜਿਹੜਾ ਹੈਗਾ ਉਹ ਜ਼ਰੂਰ ਆਉਂਦਾ। ਇਹ ਚੀਜ਼ ਵੀ ਚਰਚਾ ਦੇ ਵਿੱਚ ਚੱਲਦੀ ਹੈ। ਜਿਵੇਂ ਹੁਣ ਤੁਸੀਂ ਕਬੱਡੀ ਕਮੈਂਟੇਟਰਸ ਦੇ ਨਾਲ ਗੱਲ ਕਰ ਲਓ, ਕਬੱਡੀ ਖਿਡਾਰੀਆਂ ਦੇ ਨਾਲ ਗੱਲ ਕਰ ਲਓ, ਤਾਂ ਕਹਿੰਦੇ ਨੇ ਕਿ ਜੇਲ੍ਹਾਂ ਤੋਂ ਫੋਨ ਆਉਂਦੇ ਨੇ। ਜੇਲ੍ਹਾਂ ਤੋਂ ਫੋਨ ਆ ਕੇ ਇਹ ਕਿਹਾ ਜਾਂਦਾ ਕਿ ਭਾਈ ਤੁਸੀਂ ਇੱਥੇ ਖੇਡਣਾ, ਤੁਸੀਂ ਇੱਥੇ ਨਹੀਂ ਖੇਡਣਾ, ਤੁਸੀਂ ਆਹ ਟੂਰਨਾਮੈਂਟ ਖੇਡਣਾ, ਤੁਸੀਂ ਆਹ ਟੂਰਨਾਮੈਂਟ ਨਹੀਂ ਖੇਡਣਾ। ਤਾਂ ਇਸ ਚੀਜ਼ ਦਾ ਇਸ਼ਾਰਾ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਨੇ ਵੀ ਕੀਤਾ ਕਿ ਜਿਹੜੀ ਲੜਾਈ ਸੀ, ਜਿਹੜਾ ਰੌਲਾ ਸੀ, ਉਹ ਕਿਤੇ ਨਾ ਕਿਤੇ ਖੇਡ ਨੂੰ ਲੈ ਕੇ ਸੀ। ਹੁਣ ਇਹ ਨਹੀਂ ਪਤਾ ਕਿ ਇਹਨੂੰ ਮਨਾ ਕੀਤਾ ਗਿਆ ਹੋਵੇ ਵੀ ਇਸ ਟੂਰਨਾਮੈਂਟ ਤੇ ਨਹੀਂ ਖੇਡਣਾ ਜਾਂ ਕੁਝ ਹੋਰ ਗੱਲਬਾਤ ਹੋ ਸਕਦੀ, ਪਰ ਉਹ ਕਹਿੰਦੇ ਕਿ ਰੌਲਾ ਕਬੱਡੀ ਵਾਲਾ ਸੀਨ ਦਾ ਹੀ ਸੀ ਕਿਸੇ ਤਰ੍ਹਾਂ ਦਾ, ਖੇਡਣ ਨੂੰ ਲੈ ਕੇ ਜਾਂ ਹੋਰ ਚੀਜ਼ ਨੂੰ ਲੈ ਕੇ ਵੀ ਰੌਲਾ ਮੇਨ ਇਸ ਚੀਜ਼ ਦਾ ਹੀ ਸੀ, ਇਸ ਚੀਜ਼ ਕਰਕੇ ਹੀ ਜਿਹੜਾ ਇਹ ਸਾਰਾ ਸਿਲਸਿਲਾ ਹੁੰਦਾ ਆ। ਪਰ ਟਾਰਗੇਟ ਦੀ ਜਿਵੇਂ ਗੱਲ ਕੀਤੀ ਜਾਂਦੀ ਹੈ ਕਿ ਇੱਕ ਚਰਚਾ ਹੋਰ ਚੱਲ ਰਹੀ ਹੈ ਕਿ ਮਨਕੀਰਤ ਔਲਖ ਹੋਰਾਂ ਨੇ ਇਸ ਟੂਰਨਾਮੈਂਟ ਤੇ ਆਉਣਾ ਸੀ ਸੋਹਾਣਾ, ਜਿਵੇਂ ਰੂਪੇ ਸੋਹਾਣੇ ਬਾਈ ਹੋਰੇ ਕਬੱਡੀ ਕੱਪ ਕਰਾਉਂਦੇ ਨੇ, ਹੁੰਦਲਵੀਰ ਹੋਰੇ, ਤਾਂ ਉਹਨਾਂ ਨੇ ਆਉਣਾ ਜ਼ਰੂਰ ਸੀ ਮਨਕੀਰਤ ਔਲਖ ਨੇ। ਪਰ ਜੇਕਰ ਜਿਵੇਂ ਟਾਰਗੇਟ ਦੀ ਗੱਲ ਆ ਕਿ ਸ਼ਾਇਦ ਟਾਰਗੇਟ ਮਨਕੀਰਤ ਔਲਖ ਵੀ ਹੋ ਸਕਦਾ ਸੀ, ਤਾਂ ਪੁਲਿਸ ਨੇ ਇਸ ਨੂੰ ਇਨਕਾਰ ਕੀਤਾ ਕਿ ਮਨਕੀਰਤ ਔਲਖ ਟਾਰਗੇਟ ਨਹੀਂ ਸੀ, ਉਹਨਾਂ ਦਾ ਟਾਰਗੇਟ ਰਾਣਾ ਬਲਾਚੌਰੀ ਸੀ।
ਮਨਕੀਰਤ ਔਲਖ ਤਾਂ ਉਦੋਂ ਤੱਕ ਉੱਥੇ ਪਹੁੰਚਿਆ ਤੱਕ ਨਹੀਂ ਸੀ,
ਮਨਕੀਰਤ ਔਲਖ ਉਦੋਂ ਤੱਕ ਉੱਥੇ ਪਹੁੰਚਿਆ ਨਹੀਂ ਸੀ, ਪਰ ਉਸ ਦਿਨ ਮਨਕੀਰਤ ਔਲਖ ਨੇ ਆਉਣਾ ਸੀ ਕਿਉਂਕਿ ਲਾਸਟ ਦਿਨ ਸੀ ਸੋਹਾਣਾ ਕਬੱਡੀ ਕੱਪ ਦਾ। ਬਹੁਤ ਜਿਗਰੀ ਯਾਰ ਨੇ, ਜਿਵੇਂ ਰੂਪੇ ਸੋਹਾਣੇ ਦੀ ਗੱਲ ਕਰੀਏ, ਉਹਨਾਂ ਦੀ ਮਨਕੀਰਤ ਔਲਖ ਨਾਲ ਬਹੁਤ ਗੂੜ੍ਹੀ ਯਾਰੀ ਹੈ ਤੇ ਉਹਨਾਂ ਦੇ ਵੱਲੋਂ ਆਉਣਾ ਸੀ ਸ਼ਾਇਦ ਉੱਥੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਵੇ ਕਿ ਇੱਕ ਗੱਡੀ ਦੀ ਅਨਾਉਂਸਮੈਂਟ ਮਨਕੀਰਤ ਔਲਖ ਦੇ ਵੱਲੋਂ ਤੇ ਹੁੰਦਲ ਦੇ ਵੱਲੋਂ ਕੀਤੀ ਜਾਂਦੀ ਹੈ, ਜੋ ਮਾਨਸਾ ਦੇ ਨੇੜੇ ਪਿੰਡ ਦੀ ਇੱਕ ਕੁੜੀ ਸੀ ਕਿ ਅਸੀਂ ਭਾਈ ਤੇਰੇ ਵਿਆਹ ਤੇ ਗੱਡੀ ਦੇਵਾਂਗੇ, ਤਾਂ ਸ਼ਾਇਦ ਉਹ ਗੱਡੀ ਵੀ ਉਹਨਾਂ ਨੇ ਉੱਥੇ ਦੇਣੀ ਸੀ। ਮੈਂ ਇਹ ਕਿਉਂ ਕਹਿ ਰਿਹਾ, ਕਿਉਂਕਿ ਇੱਕ ਦਿਨ ਪਹਿਲਾਂ ਮੈਨੂੰ ਹੁੰਦਲ ਵੀਰ ਦੀ ਵੀ ਕਾਲ ਆਉਂਦੀ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਯਾਰ ਆਪਾਂ ਇਦਾਂ ਕਰਕੇ ਗੱਡੀ ਦੇਣੀ ਹੈ ਤੇ ਇਹ ਚੀਜ਼ ਨੂੰ ਆਪਾਂ ਜਿਹੜਾ ਹੈਗਾ ਉਹ ਹਾਈਲਾਈਟ ਕਰਨਾ ਵੀ ਕਵਰ ਕਰਨਾ ਆਪਾਂ, ਕਿ ਆਪਾਂ ਇਹ ਕਹਿ ਦਈਏ ਕਿ ਅਸੀਂ ਭਾਈ ਜੋ ਕਿਹਾ ਸੀ ਵਾਅਦਾ ਉਹ ਪੂਰਾ ਜਿਹੜਾ ਹੈਗਾ ਉਹ ਕੀਤਾ। ਤਾਂ ਮਤਲਬ ਸ਼ਾਇਦ ਉਹ ਗੱਡੀ ਵੀ ਉਸ ਜਗ੍ਹਾ ਦੇ ਉੱਪਰ ਦਿੱਤੀ ਜਾਣੀ ਸੀ ਉਸ ਭੈਣ ਨੂੰ ਜਿਹੜੀ ਮਾਨਸਾ ਰਹਿਣ ਵਾਲੀ, ਜਿਨ੍ਹਾਂ ਦਾ ਘਰ ਜਿਹੜਾ ਮਨਕੀਰਤ ਔਲਖ ਹੋਰਾਂ ਦੇ ਵੱਲੋਂ, ਹੁੰਦਲ ਹੋਰਾਂ ਦੇ ਵੱਲੋਂ, ਰੂਪਾ ਸਾਹਣਾ ਹੋਰਾਂ ਦੇ ਵੱਲੋਂ ਪੈਸੇ ਦੇ ਕੇ ਜਿਹੜਾ ਪਾਇਆ ਗਿਆ, ਉਹ ਵੀ ਕਬੱਡੀ ਖਿਡਾਰਨ, ਤਾਂ ਉੱਥੇ ਉਹ ਸ਼ਾਇਦ ਗੱਡੀ ਵੀ ਦਿੱਤੀ ਹੈ।
ਉਹ ਵੀ ਕਬੱਡੀ ਖਿਡਾਰੀ ਸੀ ਸਰ।
ਮੈਂ ਤਾਂ ਗੱਲ ਕਰਦਾ ਮਨਕੀਰਤ ਔਲਖ ਨੇ ਆਉਣਾ ਜ਼ਰੂਰ ਸੀ, ਪਰ ਉਸ ਵੇਲੇ ਕੀ ਹੁੰਦਾ, ਉਸ ਵੇਲੇ ਨਾ ਹੰਸਾਲੀ ਵਾਲੇ ਸੰਤ ਜਿਹੜੇ ਉੱਥੇ ਆਏ ਹੁੰਦੇ ਹਨ, ਕੁਝ ਲੋਕਾਂ ਨੂੰ ਇਹ ਲੱਗਿਆ ਕਿ ਪਟਾਕੇ ਚੱਲ ਰਹੇ ਨੇ, ਕਿਉਂਕਿ ਉਸ ਵੇਲੇ ਹੰਸਾਲੀ ਵਾਲੇ ਸੰਤ ਜਿਹੜੇ ਆ ਬਾਬਾ ਜੀ ਉੱਥੇ ਆਏ ਹੁੰਦੇ ਨੇ, ਤਾਂ ਬਾਬਾ ਜੀ ਨੂੰ ਛੱਡਣ ਦੇ ਲਈ ਕੁਝ ਜਿਹੜੇ ਅਹੁਦੇਦਾਰ ਨੇ ਉਹ ਗਏ ਹੁੰਦੇ ਨੇ। ਤਾਂ ਉਸ ਵੇਲੇ ਫਾਇਰਿੰਗ ਜਿਹੜੀ ਆ ਉਸ ਵੇਲੇ ਸ਼ੁਰੂ ਹੁੰਦੀ ਆ। ਹੁਣ ਉਹ ਫਾਇਰਿੰਗ ਤੋਂ ਕਿਉਂਕਿ ਬਾਬਾ ਜੀ ਆਏ ਨੇ, ਹੋ ਸਕਦਾ ਜਿਹੜੇ ਦਰਸ਼ਕ ਸੀ, ਦਰਸ਼ਕਾਂ ਨੂੰ ਇਹ ਲੱਗਿਆ ਕਿ ਯਾਰ ਕਿਤੇ ਬਾਬਾ ਜੀ ਆਏ ਨੇ, ਉਸ ਤੇ ਕਰਕੇ ਫਾਇਰਿੰਗ ਜਿਹੜੀ ਹੈਗੀ ਆ ਇਹ ਉਹ ਆਤਿਸ਼ਬਾਜ਼ੀ ਚਲਾ ਰਹੀ ਹੈ, ਫਾਇਰਿੰਗ ਨਹੀਂ ਆਤਿਸ਼ਬਾਜ਼ੀ ਚਲਾਈ ਜਾ ਰਹੀ ਹੈ ਜਾਂ ਫਿਰ ਪਟਾਕੇ ਚਲਾਏ ਜਾ ਰਹੇ ਨੇ। ਪਰ ਅਸਲੀਅਤ ਉਸ ਤੋਂ ਬਾਅਦ ਪਤਾ ਲੱਗਦਾ ਜਦੋਂ ਵਾਰ-ਵਾਰ ਹਵਾਈ ਫਾਇਰ ਹੁੰਦੇ, ਜਦੋਂ ਉੱਥੇ ਰੌਲਾ ਰੱਪਾ ਜਿਹੜਾ ਹੈਗਾ ਉਹ ਪੈ ਜਾਂਦਾ ਹੈ। ਤਾਂ ਜਿਹੜੀ ਹਾਲੇ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਜਿੰਨਾ ਕੁਝ ਸਾਹਮਣੇ ਆਇਆ, ਕਿਉਂਕਿ ਇਹ ਵੀ ਆਇਆ ਕਿ ਸ਼ੂਟਰ ਜਿਹੜੇ ਆ ਉਹ ਭੱਜੇ ਹੋ ਸਕਦੇ ਨੇ ਦਿੱਲੀ ਵੱਲ, ਅੰਮ੍ਰਿਤਸਰ ਦੇ ਵਿੱਚ ਵੀ ਇਹਨਾਂ ਦੀ ਪੜਤਾਲ ਜਿਹੜੀ ਕੀਤੀ ਜਾ ਰਹੀ ਹੈ ਕਿ ਤੇ ਵੱਡੀ ਗੱਲ ਇਹ ਦਿੱਲੀ ਵੱਲ ਭੱਜੇ ਹੋਣ ਦੀ ਵੀ ਆਸਾਰ ਹੈਗੇ ਨੇ ਕਿਤੇ ਨਾ ਕਿਤੇ ਦਿੱਲੀ ਵੱਲ ਭੱਜ, ਕਿਉਂਕਿ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਪ੍ਰੈਸ ਕਾਨਫਰੰਸ ਉਹਦੇ ਵਿੱਚੋਂ ਕਿਤੇ ਨਾ ਕਿਤੇ ਇਹ ਵੀ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਸਾਡੀਆਂ ਟੀਮਾਂ ਜਿਹੜੀਆਂ ਉਹਨੇ ਦਿੱਲੀ ਦੇ ਵਿੱਚ ਵੀ ਲੱਭ ਰਹੀਆਂ ਨੇ, ਸਾਡੀਆਂ ਟੀਮਾਂ ਜਿਹੜੀਆਂ ਅੰਮ੍ਰਿਤਸਰ ਦੇ ਵਿੱਚ ਵੀ ਲੱਭ ਰਹੀਆਂ, ਵੈਸੇ ਕਈ ਟੀਮਾਂ ਨੇ, ਪਰ ਹਾਲੇ ਤੱਕ ਜੇਕਰ ਗ੍ਰਿਫਤਾਰੀ ਦੀ ਗੱਲ ਕਰੀਏ, ਅਰੈਸਟ ਦੀ ਗੱਲ ਕਰੀਏ, ਤਾਂ ਹਾਲੇ ਤੱਕ ਕੋਈ ਵੀ ਗ੍ਰਿਫਤ ਦੇ ਵਿੱਚ ਜਿਹੜਾ ਹੈਗਾ ਉਹ ਨਹੀਂ ਆਇਆ। ਸ਼ਰੇਆਮ ਭਰੇ ਇਕੱਠ ਦੇ ਵਿੱਚ ਚੱਲਦੇ ਟੂਰਨਾਮੈਂਟ ਦੇ ਵਿੱਚ ਆਉਂਦੇ ਨੇ, ਗੋਲੀ ਮਾਰਦੇ ਨੇ, ਗੋਲੀ ਮਾਰ ਕੇ ਤੁਰ ਜਾਂਦੇ ਨੇ। ਇਹ ਦੇਖੋ ਵੀ ਗੈਂਗਸਟਰਾਂ ਨੂੰ, ਮਤਲਬ ਜਿਹੜੇ ਵੀ ਨੇ ਉਹ ਸ਼ੂਟਰ ਨੇ, ਉਹ ਗੁੰਡੇ ਨੇ, ਉਹ ਗੈਂਗਸਟਰ ਨੇ, ਕੀ ਨੇ, ਮਤਲਬ ਇੰਨਾ ਵੀ ਨਹੀਂ ਉਹਨਾਂ ਨੂੰ ਪਰਵਾਹ ਹੈਗੀ ਕਿ ਉੱਥੇ ਪੁਲਿਸ ਪ੍ਰਸ਼ਾਸਨ ਵੀ ਹੈ। ਫਿਰ ਵੱਡੀ ਗੱਲ ਪੁਲਿਸ ਚੌਂਕੀ ਬਹੁਤ ਨੇੜੇ ਆ, ਕਹਿੰਦੇ ਉੱਥੇ ਪੁਲਿਸ ਸਟੇਸ਼ਨ ਜਿਹੜਾ ਉਹ ਵੀ ਬਹੁਤ ਨੇੜੇ ਆ, ਉੱਥੇ ਸ਼ਾਇਦ ਮੌਜੂਦਾ MLA ਦਾ ਦਫ਼ਤਰ ਵੀ ਬਹੁਤ ਨੇੜੇ ਆ ਜਿੱਥੇ ਇਹ ਸਾਰਾ ਸੀਨ ਜਿੱਥੇ ਚੱਲ ਰਿਹਾ ਸੀ। ਪਰ ਉਹਨਾਂ ਦੇ ਵੱਲੋਂ ਇਸ ਚੀਜ਼ ਦੀ ਸ਼ਾਇਦ ਕੋਈ ਪਰਵਾਹ ਨਹੀਂ ਸੀ ਤੇ ਉਹਨਾਂ ਨੂੰ ਮੈਨੂੰ ਲੱਗਦਾ ਬੇਖੌਫ ਹੋਣਗੇ ਕਿ ਜਦ ਪਤਾ ਕਿ ਯਾਰ ਕੋਈ ਸਾਡਾ ਪਿੱਛਾ ਵੀ ਕਰ ਸਕਦਾ, ਮਹਿਜ ਇੱਕ ਮੋਟਰਸਾਈਕਲ ਤੇ ਆਉਂਦੇ ਨੇ, ਆਪਦਾ ਜਿਹੜਾ ਟਾਰਗੇਟ ਉਹਨਾਂ ਨੇ ਮਿੱਥਿਆ ਹੁੰਦਾ ਟਾਰਗੇਟ ਤੇ ਗੋਲੀਆਂ ਜਿਹੜੀਆਂ ਚਲਾਉਂਦੇ ਨੇ, ਗੋਲੀਆਂ ਚਲਾ ਕੇ ਥਾਂ ਤੇ ਢੇਰ ਕੀਤਾ ਉਹਨਾਂ ਵੀ ਬਹੁਤ ਜ਼ਿਆਦਾ ਗੰਭੀਰ ਉਸ ਵੇਲੇ ਜਿਹੜਾ ਹੈ ਜ਼ਖਮੀ ਸੀ, ਜਦੋਂ ਉਸ ਤੋਂ ਬਾਅਦ ਉਹਨੂੰ ਫੋਰਟਿਸ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਆ। ਤੇ ਇੱਥੇ ਇਹ ਵੀ ਪੁਲਿਸ ਨੇ ਦੱਸਿਆ ਕਿ ਉਹਨਾਂ ਦੇ ਨਾਲ ਸ਼ਾਇਦ ਇੱਕ ਹੋਰ ਵੀ ਸੀ, ਰਾਣਾ ਬਲਾਚੌਰੇ ਦੇ ਨਾਲ ਇੱਕ ਹੋਰ ਵੀ ਬੰਦਾ ਸੀ ਜਿਹਦੇ ਜਿਹੜੇ ਹੈਗੇ ਨੇ ਉਹ ਸ਼ਰੇ ਜਿਹੜੇ ਆ ਉਹ ਲੱਗਦੇ ਨੇ, ਗੋਲੀ ਤਾਂ ਹਾਲਾਂਕਿ ਰਾਣਾ ਬਲਾਚੌਰੇ ਦੇ ਹੀ ਵੱਜਦੀਆਂ ਨੇ ਪਰ ਨਾਲ ਛਰੇ ਜਿਹੜੇ ਆ ਉਹ ਉਸ ਤੇ ਲੱਗਦੇ ਨੇ, ਤਾਂ ਭਾਵ ਉਹ ਵੀ ਉਹਦੇ ਵੀ ਜਿਹੜੇ ਹੈਗੇ ਜ਼ਖਮੀ ਉਹ ਵੀ ਹੈ, ਉਹ ਵੀ ਹਸਪੀਟਲ ਦੇ ਵਿੱਚ ਆ। ਤੇ ਕੁੱਲ ਮਿਲਾ ਕੇ ਜਿਹੜਾ ਸਾਰਾ ਸੀਨ ਆ, ਜਿਵੇਂ ਮੈਂ ਪਹਿਲਾਂ ਵੀ ਗੱਲ ਕਰੀ ਕਿ ਘਾਣ ਮਾਂ ਖੇਡ ਕਬੱਡੀ ਦਾ ਆ, ਕਿ ਯਾਰ ਜੇ ਮੈਂ ਕਹੂੰਗਾ ਕਿ ਯਾਰ ਜੇ ਕੋਈ ਇਸੇ ਤਰ੍ਹਾਂ ਦੀਆਂ ਕੋਈ ਦੁਸ਼ਮਣੀਆਂ ਨੇ, ਕੋਈ ਰੌਲਾ ਆ, ਤਾਂ ਤੁਹਾਨੂੰ ਕੀ ਲੱਗਦਾ ਕਿ ਯਾਰ ਇਹ ਦੁਸ਼ਮਣੀਆਂ, ਇਹ ਰੌਲੇ ਜਿਹੜੇ ਹੈਗੇ ਨੇ ਗਰਾਊਂਡਾਂ ਦੇ ਵਿੱਚ ਆ ਕੇ ਖਤਮ ਹੋਣਗੇ? ਤੁਹਾਨੂੰ ਨਹੀਂ ਲੱਗਦਾ ਕਿ ਗਰਾਊਂਡਾਂ ਤੋਂ ਬਾਹਰ ਤੱਕ ਰੱਖਣੇ ਚਾਹੀਦੇ ਨੇ? ਜਦੋਂ ਗਰਾਊਂਡ ਦੇ ਵਿੱਚ ਤਾਂ ਖਿਡਾਰੀ ਖਿਡਾਰੀ ਹੁੰਦਾ ਆ, ਗਰਾਊਂਡ ਦੇ ਵਿੱਚ ਕੋਈ ਕਿਸੇ ਦਾ ਦੁਸ਼ਮਣ ਨਹੀਂ ਹੁੰਦਾ, ਗਰਾਊਂਡ ਦੇ ਵਿੱਚ ਕੋਈ ਪਤਾ ਨਹੀਂ ਤੁਸੀਂ ਕੀ ਨਾਮ ਦੇਵੋ, ਕੋਈ ਗੈਂਗਸਟਰ ਨਾਮ ਕੋਈ ਨਹੀਂ ਹੁੰਦਾ। ਗਰਾਊਂਡ ਦੇ ਵਿੱਚ ਤਾਂ ਇੱਕ ਖਿਡਾਰੀ ਖਿਡਾਰੀ ਹੁੰਦਾ, ਇੱਕ ਖੇਡ ਰਿਹਾ ਖਿਡਾਰੀ ਹੁੰਦਾ ਜਿਹੜਾ ਮਨੋਰੰਜਨ ਕਰ ਰਿਹਾ ਹੁੰਦਾ ਦਰਸ਼ਕਾਂ ਦਾ, ਜਿੰਨੇ ਉੱਥੇ ਦਰਸ਼ਕ ਦੇਖਣ ਆਏ ਸੀ। ਹੁਣ ਜਿਨ੍ਹਾਂ ਦੇ ਵੱਲੋਂ ਇਹ ਕਰਵਾਇਆ ਗਿਆ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਕਿ ਯਾਰ ਅਸੀਂ ਕਹਿੰਦੇ 2 ਤੋਂ 2.5 ਕਰੋੜ ਰੁਪਈਆ ਲਾਤਾ ਸੀ, 2 ਤੋਂ 2.5 ਕਰੋੜ ਸਾਡਾ ਇਸ ਚੀਜ਼ ਤੇ ਲੱਗਿਆ, ਜਿਹੜੀ ਚੀਜ਼ ਦਾ ਮਤਲਬ ਸਭ ਕੁਝ ਹੀ ਜਿਹੜਾ ਹੈਗਾ ਉਹ ਖਤਮ ਹੋ ਗਿਆ, ਤਬਾਹ ਹੋ ਗਿਆ। 2 ਤੋਂ 2.5 ਕਰੋੜ ਸਾਡਾ ਲੱਗਿਆ ਸੋਹਾਣਾ ਕਬੱਡੀ ਕੱਪ ਤੇ, ਮਤਲਬ ਮਸ਼ਹੂਰ ਕਬੱਡੀ ਕੱਪ ਆ ਸੋਹਾਣੇ ਦਾ ਕਬੱਡੀ ਕੱਪ, ਉਹ ਤਾਂ ਕਹਿੰਦੇ ਕਿ 2 ਤੋਂ 2.5 ਕਰੋੜ ਸਾਡਾ ਜਿਹੜਾ ਹੈਗਾ ਉਹ ਲੱਗਿਆ, ਉਹਦੇ ਵੀ ਸਭ ਕੁਝ ਮਤਲਬ ਖਤਮ ਹੋ ਗਿਆ ਸਾਡਾ। ਤਾਂ ਮਤਲਬ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹ ਆ ਕਿ ਇੱਕ ਹੋਰ ਵੀ ਗੱਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਾਹਮਣੇ ਕਿ 2 ਤੋਂ 3 ਤਾਂ ਸ਼ੂਟਰ ਉਹ ਨੇ ਦੋ ਸ਼ੂਟਰ ਤੇ ਇੱਕ ਜਿਹੜਾ ਤਿੰਨ ਜਣੇ ਜਾਂਦੇ ਨੇ ਉਹ ਨੇ, ਨਾਲ ਹੀ ਨਾਲ ਹੋਰ ਵੀ 2 ਤੋਂ 3 ਦੀ ਇਨਵੋਲਵਮੈਂਟ ਹੈ। ਉਹ ਕੌਣ ਨੇ? ਉਹ ਨੇ ਜਿਨ੍ਹਾਂ ਦੇ ਵੱਲੋਂ ਹੋ ਸਕਦਾ ਰੇਕੀ ਕੀਤੀ ਗਈ ਹੋਵੇ, ਕਿਉਂਕਿ ਜਿਵੇਂ ਪਤਾ ਲੱਗਿਆ ਕਿ ਜਿਹੜਾ ਰਾਣਾ ਆ ਜਦੋਂ ਗਰਾਊਂਡ ਖੇਡ ਮੈਦਾਨ ਦੇ ਵਿੱਚੋਂ ਬਾਹਰ ਆਉਂਦਾ ਆ, ਉਹ ਸ਼ਾਇਦ ਉਹਦੀ ਟੀਮ ਉਸ ਤੋਂ ਪਹਿਲਾਂ ਖੇਡ ਰਹੀ ਸੀ, ਖੇਡ ਗਰਾਊਂਡ ਦੇ ਵਿੱਚੋਂ ਬਾਹਰ ਆਉਂਦਾ ਆ, ਉਸ ਤੋਂ ਬਾਅਦ ਰੋਕਿਆ ਜਾਂਦਾ, ਰੋਕ ਕੇ ਉਸ ਦੇ ਉੱਪਰ ਫਾਇਰਿੰਗ ਕਰ ਦਿੱਤੀ ਜਾਂਦੀ ਆ।
ਸੈਲਫੀ ਖਿਚਾਈ ਜਾਂਦੀ, ਕੁਛ ਇਸ ਤਰ੍ਹਾਂ ਦੀਆਂ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ।
ਇਸ ਤਰ੍ਹਾਂ ਦੀ ਵੀ ਚਰਚਾ ਇਸ ਤਰ੍ਹਾਂ ਦੀ ਵੀ ਸੀ ਕਿ ਸੈਲਫੀ ਖਿਚਾਉਣ ਦੇ ਲਈ ਰੋਕਿਆ ਜਾਂਦਾ ਹੈ, ਸੈਲਫੀ ਖਿਚਾਉਣ ਦੇ ਲਈ ਰੋਕਿਆ ਜਾਂਦਾ। ਇੱਕ ਚਰਚਾ ਹੋਰ ਵੀ ਸੀ ਕਿ ਸੈਲਫੀ ਖਿਚਾਉਣ ਦੇ ਲਈ ਰੋਕਿਆ ਜਾਂਦਾ ਤੇ ਉਹਦੇ ਮੂੰਹ ਦੇ ਉੱਪਰ ਕਾਲਾ ਕੱਪੜਾ ਜਾਂ ਕਾਲਾ ਰੁਮਾਲ ਪਾਇਆ ਜਾਂਦਾ, ਪਰ ਪੁਲਿਸ ਪ੍ਰਸ਼ਾਸਨ ਨੇ ਇਸ ਚੀਜ਼ ਦਾ ਇਨਕਾਰ ਕੀਤਾ ਕਿ ਐਸੀ ਕੋਈ ਗੱਲ ਨਹੀਂ ਸੀ, ਪਰ ਹਾਂ ਕੋਲੇ ਜ਼ਰੂਰ ਆਉਂਦੇ ਨੇ, ਕੋਲੇ ਆ ਕੇ ਉਹਨਾਂ ਦੇ ਵੱਲੋਂ ਫਾਇਰ ਕਰਤਾ ਜਾਂਦਾ। ਪਰ ਜਿਹੜੇ ਚਸ਼ਮਦੀਦ ਸੀ, ਚਸ਼ਮਦੀਦਾਂ ਦੇ ਵੱਲੋਂ ਤਾਂ ਇਹ ਵੀ ਦੱਸਿਆ ਕਿ ਕੋਲੇ ਆਏ ਨੇ, ਉਹਨਾਂ ਦੇ ਵੱਲੋਂ ਉਸ ਤੋਂ ਬਾਅਦ ਕਾਲਾ ਕੱਪੜਾ ਪਾਇਆ ਗਿਆ, ਕਾਲਾ ਕੱਪੜਾ ਪਾ ਕੇ ਜਿਹੜੇ ਫਾਇਰਿੰਗ ਜਿਹੜੀ ਹੈਗੀ ਆ ਉਹ ਕਰ ਦਿੱਤੀ ਜਾਂਦੀ ਆ। ਤੇ ਉਹ ਕਹਿੰਦੇ ਨੇ ਕਿ 2 ਤੋਂ 3 ਤਾਂ ਉਹ ਸੀ, ਹੁਣ ਹੋ ਸਕਦਾ ਕਿ ਰੇਕੀ ਹੋ ਰਹੀ ਹੋਵੇ ਕਿ ਸ਼ੂਟਰ ਹੋਰ ਹੋਣ, ਸ਼ੂਟਰਾਂ ਨੂੰ ਭਜਾ ਕੇ ਲਿਜਾਣਾ ਹੈ ਕਿਸੇ ਨੇ ਸਪਲੈਂਡਰ ਮੋਟਰਸਾਈਕਲ ਤੇ, ਉਹ ਹੋਰ ਹੋਵੇ ਤੇ ਉਸ ਤੋਂ ਪਹਿਲਾਂ ਰੇਕੀ ਹੋ ਰਹੀ ਹੋਵੇ ਕਿ ਰਾਣਾ ਬਲਾਚੌਰੀਆ ਹੁਣ ਗਰਾਊਂਡ ਦੇ ਵਿੱਚ ਆ ਤੇ ਰਾਣਾ ਬਲਾਚੌਰੀਆ ਕਦੋਂ ਗਰਾਊਂਡ ਤੋਂ ਬਾਹਰ ਆਉਂਦਾ ਆ, ਜਦੋਂ ਉਹਨੂੰ ਪਤਾ ਲੱਗਦਾ ਵੀ ਹੁਣ ਉਹ ਜਗ੍ਹਾ ਆ ਜਿਸ ਜਗ੍ਹਾ ਤੇ ਅਸੀਂ ਗੋਲੀ ਮਾਰ ਕੇ ਇਸ ਜਗ੍ਹਾ ਤੋਂ ਅਸੀਂ ਭੱਜ ਸਕਦੇ ਹਾਂ ਸੁਖਾਲੇ ਤਰੀਕੇ ਨਾਲ, ਤਾਂ ਜੋ ਸਾਡਾ ਕੋਈ ਪਿੱਛਾ ਨਾ ਕਰ ਸਕੇ, ਤਾਂ ਜੋ ਬਹੁਤ ਕਈ ਵਾਰ ਇਹਨਾਂ ਕਿ ਬਹੁਤ ਜ਼ਿਆਦਾ ਭੀੜ ਭਾੜ ਦੇ ਵਿੱਚ ਫੜੇ ਨਾ ਜਾ ਸਕੀਏ, ਤਾਂ ਜੋ ਮੈਨੂੰ ਲੱਗਦਾ ਸ਼ਾਇਦ ਉਡੀਕ ਉੱਥੋਂ ਤੱਕ ਬਾਹਰ ਤੱਕ ਆਉਣ ਦੀ ਹੁੰਦੀ ਹੈ, ਜਦੋਂ ਉਹਨੂੰ ਪਤਾ ਕਿ ਇੱਥੇ ਸੁਖਾਲੇ ਤਰੀਕੇ ਦੇ ਨਾਲ ਅਸੀਂ ਆਪਣਾ ਜੋ ਕੰਮ ਆ ਉਹ ਕਰ ਸਕਦੇ ਹਾਂ, ਕੰਮ ਕਰਨ ਤੋਂ ਬਾਅਦ ਭੱਜ ਸਕਦੇ ਹਾਂ, ਤਾਂ ਉਹ ਸਮਾਂ ਉਹਨਾਂ ਦੇ ਵੱਲੋਂ ਮਿੱਥਿਆ ਗਿਆ, ਉਡੀਕ ਉਸ ਚੀਜ਼ ਦੀ ਉਹਨਾਂ ਦੇ ਵੱਲੋਂ ਹੋਈ। ਕਿਉਂਕਿ ਮੈਂ ਤਾਂ ਕਹਿ ਰਿਹਾ ਜੋ ਪੁਲਿਸ ਕਹਿ ਰਹੀ ਹੈ ਕਿ 2 ਤੋਂ 3 ਹੋਰ ਇਨਵੋਲਵਮੈਂਟ ਨੇ, ਹਾਲਾਂਕਿ ਹਾਲੇ ਉਹ ਕਹਿੰਦੇ ਨੇ ਕਿ ਅਸੀਂ ਦੱਸ ਨਹੀਂ ਸਕਦੇ, ਪਰ 2 ਤੋਂ 3 ਇਨਵੋਲਵਮੈਂਟ ਹੋਰ ਨੇ। ਤਾਂ ਮੈਂ ਹੁਣ ਕਿਵੇਂ ਦੱਸ ਰਿਹਾ ਕਿ 2 ਤੋਂ 3 ਇਨਵੋਲਵਮੈਂਟ ਕਿਵੇਂ ਹੋ ਸਕਦੀਆਂ ਨੇ? ਦੋ ਤਾਂ ਸ਼ੂਟਰ ਨੇ, ਪੁਲਿਸ ਨੇ ਕਬੂਲ ਕੀਤਾ ਆ, ਇੱਕ ਉਹ ਸ਼ਾਇਦ ਜੋ ਮੋਟਰਸਾਈਕਲ ਸਪਲੈਂਡਰ ਤੇ ਹੋਣਾ ਜਿਸ ਦੇ ਵੱਲੋਂ ਜੋ ਭਜਾ ਕੇ ਲੱਗਿਆ ਹੋਣਾ। ਤਾਂ ਜਿਹੜੀਆਂ 2 ਤੋਂ 3 ਇਨਵੋਲਵਮੈਂਟ ਨੇ ਕਿ ਜਿਸ ਤਰ੍ਹਾਂ ਨਾਲ ਰੇਕੀ ਕੀਤੀ ਗਈ ਹੋਵੇ, ਜਿਨ੍ਹਾਂ ਦੇ ਵੱਲੋਂ ਨਿਗਾਹ ਰੱਖੀ ਗਈ ਹੋਵੇ ਕਿ ਰਾਣਾ ਬਲਾਚੌਰੀਆ ਕਦੋਂ ਬਾਹਰ ਆਉਂਦਾ, ਕਦੋਂ ਉਸਨੂੰ ਟਾਰਗੇਟ ਬਣਾਇਆ ਜਾ ਸਕਦਾ, ਕਦੋਂ ਕੀ ਕੀਤਾ ਜਾ ਸਕਦਾ। ਤੇ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਨੇ ਉਹ ਹੁਣ ਤੱਕ ਦੀ ਇਨਵੈਸਟੀਗੇਸ਼ਨ ਸਾਹਮਣੇ ਆਈਆਂ ਨੇ ਕਿ ਜੱਗੂ ਭਗਵਾਨਪੁਰੀਏ ਦੇ ਨੇੜਲਾ ਵੀ ਦੱਸਿਆ ਜਾ ਰਿਹਾ ਕਿ ਜੱਗੂ ਭਗਵਾਨਪੁਰੀਏ ਦਾ ਨਜ਼ਦੀਕੀ ਸੀ, ਦੋਸਤੀਆਂ ਹੋ ਸਕਦੀਆਂ ਕਿਸੇ ਤਰ੍ਹਾਂ ਦੀ ਵੀ ਹੋ ਸਕਦੀਆਂ ਨੇ ਕਿ ਉਹਨਾਂ ਦੀਆਂ ਦੋਸਤੀਆਂ ਸਨ ਜੱਗੂ ਭਗਵਾਨਪੁਰੀਏ ਦੇ ਨਾਲ ਜਿਹੜੀ ਹੈਗੀ ਉਹ ਮਿੱਤਰਤਾ ਸੀ, ਦੋਸਤੀ ਜਿਹੜੀ ਹੈਗੀ ਆ ਉਹ ਸੀਗੀ। ਤੇ ਦੋ ਗੈਂਗ ਦੀ ਜਿਸ ਤਰ੍ਹਾਂ ਦੇ ਨਾਲ ਮੈਂ ਤੁਹਾਨੂੰ ਦੱਸਿਆ ਕਿ ਡੋਨੀ ਬਲ ਤੇ ਲੱਕੀ ਪਟਿਆਲ ਹੋਰਾਂ ਦੇ ਗੈਂਗ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਜਿਹੜੀ ਆ ਲਈ ਗਈ, ਕਿਹਾ ਗਿਆ ਕਿ ਇਹਨਾਂ ਦੋ ਗੈਂਗ ਦੇ ਵੱਲੋਂ ਇਹ ਕੀਤਾ ਗਿਆ। ਅਦਿੱਤਿਆ ਕਪੂਰ ਤੇ ਕਰਨ ਪਾਠਕ ਇਹ ਦੋ ਸ਼ੂਟਰ ਨੇ ਜਿਨ੍ਹਾਂ ਦੇ ਵੱਲੋਂ ਸ਼ੂਟ ਜਿਹੜਾ ਹੈਗਾ ਉਹ ਕੀਤਾ ਜਾਂਦਾ ਆ। ਅਦਿੱਤਿਆ ਕਪੂਰ ਜਿਹਦੇ 13 FIR ਨੇ, ਕਰਨ ਪਾਠਕ ਜਿਹਦੇ ਤੇ 2 FIR ਨੇ, ਦੋਨੋਂ ਇਹ ਵੀ ਦੱਸਿਆ ਜਾਂਦਾ ਕਿ ਰਹਿਣ ਵਾਲੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਦੋਨੋਂ ਰਹਿਣ ਵਾਲੇ ਨੇ। ਮੈਂ ਤਾਂ ਫਿਰ ਜਾਂਦਾ ਜਾਂਦਾ ਇਹੀ ਕਹੂੰਗਾ ਕਿ ਯਾਰ ਜਿਹੜੀਆਂ ਇਹੋ ਜਿਹੀਆਂ ਤੁਹਾਡੀਆਂ ਗੈਂਗਵਾਰਾਂ ਨੇ, ਇਹੋ ਜਿਹੀਆਂ ਤੁਹਾਡੀਆਂ ਦੁਸ਼ਮਣੀਆਂ ਨੇ, ਕਿਰਪਾ ਕਰਕੇ ਇਹਨਾਂ ਨੂੰ ਗਰਾਊਂਡ ਤੋਂ ਬਾਹਰ ਰੱਖੋ, ਨਹੀਂ ਤਾਂ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਦੀਆਂ ਗਰਾਊਂਡਾਂ ਤੁਹਾਨੂੰ ਖਾਲੀ ਮਿਲਣਗੀਆਂ, ਜਦੋਂ ਪੰਜਾਬ ਦੀਆਂ ਗਰਾਊਂਡਾਂ ਤੁਹਾਨੂੰ ਦਰਸ਼ਕਾਂ ਵੱਲੋਂ ਵੀ ਖਾਲੀ ਮਿਲਣਗੀਆਂ, ਪੰਜਾਬ ਦੀਆਂ ਗਰਾਊਂਡਾਂ ਤੁਹਾਨੂੰ ਖਿਡਾਰੀਆਂ ਵੱਲੋਂ ਵੀ ਜਿਹੜੀਆਂ ਨੇ ਉਹ ਖਾਲੀ ਮਿਲਣਗੀਆਂ।